ਦੇਸ਼ ਵਿੱਚੋਂ ਬੱਚੇ ਅਗਵਾ ਹੋਣ ਦੀਆਂ ਖਬਰਾਂ ਰੋਜ਼ ਵਾਂਗੂ ਆਉਂਦੀਆਂ ਰਹਿੰਦੀਆਂ ਹਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਬੈਗਿੰਗ ਰੈਕੇਟ ਇਸ ਦਾ ਕਾਰਨ ਬਣਦਾ ਏ। ਬੱਚਿਆਂ ਨੂੰ ਆਮ ਤੌਰ 'ਤੇ ਪਿੰਡਾਂ ਤੋਂ ਅਗਵਾ ਕੀਤਾ ਜਾਂਦਾ ਏ ਜਾਂ ਗਰੀਬ ਪਰਿਵਾਰਾਂ ਤੋਂ ਉਹਨਾਂ ਨੂੰ ਖਰੀਦਿਆ ਜਾਂਦਾ ਏ। ਬਹੁਤ ਵਾਰੀ ਉਹਨਾਂ ਨੂੰ ਸੂਬਿਆਂ ਦੇ ਪਾਰ ਜਾਂ ਨੇੜਲੇ ਦੇਸ਼ਾਂ, ਜਿਵੇਂ ਨੇਪਾਲ ਜਾਂ ਬੰਗਲਾਦੇਸ਼ ਵਰਗੇ ਦੇਸ਼ਾਂ ਤੋਂ ਅਗਵਾ ਕਰਕੇ ਲਿਆਇਆ ਜਾਂਦਾ ਏ। ਕੁਝ ਵਿਚੋਲੇ ਇਹਨਾਂ ਬੱਚਿਆਂ ਨੂੰ ਭੀਖ ਮੰਗਵਾਉਣ ਵਾਲੀਆਂ ਗੈਂਗਾਂ ਨੂੰ ਸਪਲਾਈ ਕਰਦੇ ਹਨ। ਕਈ ਵਾਰ ਬੱਚਿਆਂ ਨੂੰ ਦਿਨ ਭਰ ਲਈ ਕਿਰਾਏ 'ਤੇ ਲਿਆਇਆ ਜਾਂਦਾ ਏ ਤਾਂ ਜੋ ਉਹ ਵਧੇਰੇ ਪੈਸੇ ਕਮਾਏ ਜਾ ਸਕਣ।
ਉਮਰ ਅਤੇ ਹਾਲਾਤ ਦੇ ਆਧਾਰ 'ਤੇ ਇੱਕ ਬੱਚੇ ਨੂੰ 200 ਤੋਂ ਲੈ ਕੇ 500 ਤੱਕ ਦਿਹਾੜੀ 'ਤੇ ਰੱਖਿਆ ਜਾਂਦਾ ਏ। ਕੁਝ ਭਿਆਨਕ ਮਾਮਲਿਆਂ ਦੇ ਵਿੱਚ ਬੱਚਿਆਂ ਨੂੰ ਜਾਣ-ਬੁੱਝ ਕੇ ਗੰਭੀਰ ਜ਼ਖਮ ਜਾਂ ਉਹਨਾਂ ਦੇ ਅੰਗ ਕੱਟ ਦਿੱਤੇ ਜਾਂਦੇ ਹਨ ਤਾਂ ਜੋ ਉਹ ਹੋਰ ਵਧੇਰੇ ਤਰਸਯੋਗ ਲੱਗਣ। ਇਹ ਜ਼ਖਮ ਜਾਂ ਤਬਾਹੀ ਸਰਜਰੀ ਰਾਹੀਂ ਜਾਂ ਇਲਾਜ ਨਾ ਦੇ ਕੇ ਕਰਵਾਈ ਜਾਂਦੀ ਹੈ। ਨਵੇਂ ਜਨਮੇ ਬੱਚਿਆਂ ਜਾਂ ਛੋਟੇ ਬੱਚਿਆਂ ਨੂੰ ਦਿਨ ਭਰ ਸੁੱਤਾ ਰੱਖਣ ਦੇ ਲਈ ਨਸ਼ੇ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਹ ਉਹਨਾਂ ਨੂੰ ਰੋਣ ਤੋਂ ਰੋਕਣ ਲਈ ਹੁੰਦਾ ਹੈ ਅਤੇ ਉਹ ਬਿਮਾਰ ਜਾਂ ਮਰਨ ਵਾਲੇ ਲੱਗਣ, ਜਿਸ ਨਾਲ ਲੋਕ ਵਧੇਰੇ ਪੈਸੇ ਦੇ ਦਿੰਦੇ ਹਨ। ਬੱਚਿਆਂ ਨੂੰ ਰੋਜ਼ਾਨਾ 10 ਤੋਂ 14 ਘੰਟਿਆਂ ਤੱਕ ਭੀਖ ਮੰਗਵਾਉਣ ਲਈ ਬਾਹਰ ਰੱਖਿਆ ਜਾਂਦਾ ਏ। ਜੇਕਰ ਕੋਈ ਬੱਚਾ ਆਪਣਾ ਕੋਟਾ ਪੂਰਾ ਨਾ ਕਰ ਸਕੇ ਤਾਂ ਉਸ ਨੂੰ ਮਾਰਿਆ ਕੁੱਟਿਆ ਜਾਂਦਾ ਹੈ ਅਤੇ ਉਸ ਨੂੰ ਭੁੱਖਾ ਰਹਿਣ ਦੀ ਸਜ਼ਾ ਮਿਲਦੀ ਹੈ। ਪੁਲਿਸ ਜਾਂ ਬਚਾਅ ਸੰਸਥਾਵਾਂ ਤੋਂ ਬਚਣ ਦੇ ਲਈ ਬੱਚਿਆਂ ਨੂੰ ਅਕਸਰ ਵੱਖ-ਵੱਖ ਸ਼ਹਿਰਾਂ ਜਾਂ ਇਲਾਕਿਆਂ ਦੇ ਵਿੱਚ ਘੁਮਾਇਆ ਜਾਂਦਾ ਏ। ਹੁਣ ਅਸੀਂ ਗੱਲ ਕਰਦੇ ਹਾਂ ਕਿ ਬੱਚਿਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਏ। ਬੱਚਾ, ਖਾਸ ਕਰਕੇ ਜੋ ਬਿਮਾਰ ਜਾਂ ਜ਼ਖਮੀ ਲੱਗੇ, ਲੋਕਾਂ ਨੂੰ ਤੁਰੰਤ ਸਜੀਦਾ ਦਿੰਦਾ ਹੈ ਅਤੇ ਲੋਕ ਪੈਸਾ ਦੇ ਦਿੰਦੇ ਹਨ। ਬਹੁਤ ਸਾਰੇ ਬੱਚਿਆਂ ਕੋਲ ਕੋਈ ID card ਜਾਂ ਕਾਨੂੰਨੀ ਦਸਤਾਵੇਜ਼ ਨਹੀਂ ਹੁੰਦੇ, ਇਸ ਕਾਰਨ ਉਹਨਾਂ ਦੀ ਪਛਾਣ ਮੁਸ਼ਕਲ ਹੋ ਜਾਂਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਕਾਰਨਾਂ ਬਾਰੇ ਕਿ ਬੱਚਿਆਂ ਨੂੰ ਹੀ ਇਸ ਰੈਕੇਟ ਦੇ ਵਿੱਚ ਟਾਰਗੇਟ ਕਿਉਂ ਕੀਤਾ ਜਾਂਦਾ ਹੈ, ਕਿਸੇ ਅਡਲਟ ਨੂੰ ਕਿਉਂ ਨਹੀਂ। ਬੱਚੇ ਸਭ ਤੋਂ ਪਹਿਲਾਂ ਤਾਂ ਤਰਸਯੋਗ ਹੁੰਦੇ ਹਨ। ਬੱਚਾ, ਖਾਸ ਕਰਕੇ ਜੋ ਬਿਮਾਰ ਜਾਂ ਜ਼ਖਮੀ ਲੱਗੇ, ਲੋਕਾਂ ਨੂੰ ਤੁਰੰਤ ਸਜੀਦਾ ਦਿੰਦਾ ਹੈ ਅਤੇ ਲੋਕ ਪੈਸੇ ਜਲਦੀ ਦੇ ਦਿੰਦੇ ਹਨ। ਸ਼ਨਾਖਤ ਦੀ ਘਾਟ ਹੁੰਦੀ ਹੈ ਬੱਚਿਆਂ ਦੇ ਵਿੱਚ। ਬਹੁਤ ਸਾਰੇ ਬੱਚਿਆਂ ਕੋਲ ਕੋਈ ID card ਨਹੀਂ ਹੁੰਦਾ ਜਾਂ ਉਹਨਾਂ ਕੋਲ ਕਾਨੂੰਨੀ ਦਸਤਾਵੇਜ਼ ਨਹੀਂ ਹੁੰਦੇ ਹੈ, ਜਿਸ ਕਾਰਨ ਉਹਨਾਂ ਦੀ ਪਛਾਣ ਮੁਸ਼ਕਲ ਹੋ ਜਾਂਦੀ ਹੈ। ਬੱਚੇ ਡਰਦੇ ਰਹਿੰਦੇ ਹਨ ਅਤੇ ਉਹ ਸੌਖੀ ਤਰ੍ਹਾਂ ਮਰਜ਼ੀ ਮੁਤਾਬਿਕ ਚੱਲਦੇ ਹਨ ਅਤੇ ਉਹਨਾਂ ਉੱਤੇ ਹੋ ਰਹੇ ਜ਼ੁਲਮ ਬਾਰੇ ਕਿਸੇ ਨੂੰ ਨਹੀਂ ਦੱਸਦੇ। ਬੱਚਿਆਂ ਵੱਲੋਂ ਭੀਖ ਮੰਗਣਾ ਜਾਂ ਜ਼ਬਰਦਸਤੀ ਕਰਵਾਏ ਕੰਮ ਲਈ ਕਾਨੂੰਨ ਢਿੱਲਾ ਹੈ, ਜਿਸ ਕਾਰਨ ਗੈਂਗਾਂ ਦੇ ਮੁਖੀ ਅਕਸਰ ਬਚ ਜਾਂਦੇ ਹਨ।
ਤੁਸੀਂ ਇਹਨਾਂ ਬੱਚਿਆਂ ਦੀ ਮਦਦ ਕਰਨ ਦੇ ਲਈ ਉਹਨਾਂ ਦੀ ਸੂਚਨਾ ਨੇੜਲੇ ਪੁਲਿਸ ਸਟੇਸ਼ਨ ਦੇ ਵਿੱਚ ਦੇ ਸਕਦੇ ਹੋ। ਤੁਹਾਨੂੰ ਜੇ ਕੋਈ ਬੱਚਾ ਮਿਲੇ ਤਾਂ ਉਸਨੂੰ ਪੈਸਾ ਦੇਣ ਦੀ ਥਾਂ 'ਤੇ ਖਾਣ ਵਾਲੀ ਚੀਜ਼ ਲੈ ਕੇ ਦਿਓ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।